ਦੇਸ਼ ਭਰ ਵਿੱਚ ਜਿੱਥੇ ਆਜ਼ਾਦੀ ਦਿਹਾੜਾ ਧੂਮ-ਧਾਮ ਨਾਲ ਮਨਾਇਆ ਗਿਆ ਹੈ, ਉੱਥੇ ਆਜ਼ਾਦੀ ਤੋਂ ਪਹਿਲਾਂ ਦੇ ਜਿਹੜੇ ਬਜ਼ੁਰਗ, ਜਿਨ੍ਹਾਂ ਨੇ ਇਹ ਬਟਵਾਰੇ ਦਾ ਦਰਦ ਵੇਖਿਆ, ਭਾਰਤ Pakistan ਦੇ ਦੋ ਟੁਕੜੇ ਹੁੰਦੇ ਵੇਖੇ ਆ, ਉਹਨਾਂ ਦੀਆਂ ਪੁਰਾਣੀਆਂ ਯਾਦਾਂ ਨੂੰ ਜਦੋਂ ਅਸੀਂ ਅੱਜ ਵੀ ਜਦੋਂ ਸੁਣਦੇ ਹਾਂ ਤਾਂ ਹਿਰਦੇ ਵਲੂੰਧਰੇ ਜਾਂਦੇ ਨੇ। ਇਸ ਤਰ੍ਹਾਂ ਹੀ ਅੱਜ ਅਸੀਂ ਪਿੰਡ ਦੇਹ ਫੱਤੂਪੁਰ ਪਹੁੰਚੇ ਹਾਂ। ਡੇਰਾ ਬਾਬਾ ਨਾਨਕ ਤਹਿਸੀਲ ਨਾਲ ਸੰਬੰਧਿਤ ਇਹ ਪਿੰਡ ਹੈ। ਉੱਥੇ Captain Pyaara Singh ਨਾਲ ਆਪਾਂ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਆਪਣੇ ਬਟਵਾਰੇ ਦਾ ਦਰਦ ਜਿਹੜਾ ਆਪਣੀ ਜ਼ਬਾਨੋਂ ਜਿਹੜਾ ਵਾ ਬਿਆਨ ਕੀਤਾ ਵਾ। ਔਰ ਤੁਸੀਂ ਇਹ ਬਟਵਾਰੇ ਦਾ ਦਰਦ ਵੇਖੋ, ਸੁਣੋ, ਸੁਣ ਕੇ ਤੁਸੀਂ ਇਸ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਵੀ ਕਰੋ ਤੇ ਇਸ ਨੂੰ ਲਾਈਕ we ਕਰੋ। ਤੁਹਾਡਾ ਨਾਂ ਪੂਰਾ ਹੈਗਾ ਵਾ?
ਪਿਆਰਾ ਸਿੰਘ।
ਹਾਂਜੀ। ਤੇ ਪਿਤਾ ਦਾ ਨਾਂ ਕੀ ਸੀ?
ਬੰਤਾ ਸਿੰਘ।
ਮਾਤਾ ਦਾ ਨਾਂ?
ਮਾਤਾ ਦਾ ਨਾਂ ਮੇਰੀ ਦਾ ਕਰਤਾਰ ਕੌਰ।
ਪਿੰਡ?
ਪਿੰਡ ਮੁਹਾਰ।
ਤੇ ਤਹਿਸੀਲ?
ਤਹਿਸੀਲ ਉਦੋਂ ਨਾਰੋਵਾਲ ਹੁੰਦੀ। ਡਿਸਟ੍ਰਿਕਟ ਸਿਆਲਕੋਟ।
ਸਿਆਲਕੋਟ। ਕਿੰਨੇ ਭੈਣ ਭਰਾ ਸੀ?
ਕੌਣ?
ਤੁਸੀਂ।
ਅਸੀਂ ਆਂ ਚਾਰ ਭਰਾ ਤੇ ਦੋ ਭੈਣਾਂ।
ਚਾਰ ਭਰਾ?
ਤੇ ਦੋ ਭੈਣਾਂ।
ਦੋ ਭੈਣਾਂ। ਕਿੰਨਵੇਂ ਸਥਾਨ ਤੇ ਤੁਸੀਂ?
ਹੈਂ?
ਤੁਸੀਂ ਕਿੰਨਵੇਂ ਨੰਬਰ ਤੇ ਸੀ?
ਮੈਂ ਪਹਿਲਾ।
ਸਾਰਿਆਂ ਨਾਲੋਂ ਵੱਡਾ?
ਸਾਰਿਆਂ ਨਾਲੋਂ ਵੱਡਾ ਮੈਂ।
ਤੇ ਜਨਮ ਕਦੋਂ ਹੋਇਆ?
ਜਨਮ ਮੇਰਾ, ਜੋ ਮੇਰਾ ਮੈਟ੍ਰਿਕ ਦਾ ਸਰਟੀਫਿਕੇਟ ਹੈ ਨਾ, ਉਹ 1928 ਦਾ।
ਹਾਂਜੀ। 1928 ਵਿੱਚ ਜਨਮ ਹੋਇਆ।
ਹਾਂ।
ਤੇ ਕਿੰਨਵੀਂ ਤੱਕ ਪੜ੍ਹਦੇ ਸੀ ਉਦੋਂ ਤੁਸੀਂ?
ਮੈਂ 10ਵੀਂ ਪਾਸ ਕਰ ਲਈ ਨਾਰੋਵਾਲ।
ਅੱਛਾ, 10ਵੀਂ ਪਾਸ ਕਰ ਲਈ ਸੀ।
ਹਾਂ।
ਸਕੂਲ ਦਾ ਨਾਂ ਕੀ ਸੀ?
ਤੇ ਮੈਂ ਬੜੇ ਸਕੂਲਾਂ 'ਚ ਘੁੰਮਿਆ।
ਕਿਹੜੇ ਕਿਹੜੇ?
ਪਹਿਲਾਂ ਤੇ ਇੱਕ ਇਸਲਾਮੀਆ ਸਕੂਲ ਸੀ, ਉਹਦੇ 'ਚ ਹੁੰਦਾ।
ਕੀ ਨਾਂ ਸੀ ਉਹਦਾ?
ਆਪਣਾ ਮੁਹਾਰ ਸ਼ਰੀਫ ਦਾ ਪ੍ਰਾਇਮਰੀ ਸਕੂਲ ਸੀ ਸਾਡੇ ਪਿੰਡ ਦਾ ਹੀ।
ਇਹ ਮੁਹਾਰ ਸ਼ਰੀਫ ਪ੍ਰਾਇਮਰੀ ਸਕੂਲ।
ਉਹਦੇ 'ਚ ਮੈਂ ਚਾਰ ਪਾਸ ਕੀਤੀਆਂ।
ਚਾਰ ਜਮਾਤਾਂ ਪਾਸ।
ਹਾਂ।
ਉਸ ਤੋਂ ਬਾਅਦ?
ਉਹਦੇ ਬਾਅਦ ਫਿਰ ਮੈਂ ਇਸਲਾਮੀਆ ਸਕੂਲ ਨਵਾਂ ਖੁੱਲ੍ਹਾ ਸੀ, ਮੈਂ ਉਹਦੇ 'ਚ ਚਲਾ ਗਿਆ।
ਪਿੰਡ 'ਚ ਹੀ?
ਨਾਰੋਵਾਲ।
ਅੱਛਾ, ਨਾਰੋਵਾਲ 'ਚ।
ਹਾਂਜੀ।
ਮਤਲਬ ਕਿ ਇਸਲਾਮੀ ਸਕੂਲ 'ਚ ਪੰਜਵੀਂ 'ਚ ਪੈ ਗਏ ਜਾ ਕੇ।
ਪੰਜਵੀਂ ਔਰ ਛੇਵੀਂ ਮੈਂ ਉੱਥੇ ਕੀਤੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਖਾਲਸਾ ਹਾਈ ਸਕੂਲ 'ਚ ਪੈ ਗਿਆ।
ਉਦੋਂ ਗੱਲਾਂ ਕੀ ਚੱਲਦੀਆਂ ਹੁੰਦੀਆਂ ਸੀ ਇਹਨਾਂ ਦਿਨਾਂ 'ਚ?
ਹੈਂ?
ਜਦੋਂ ਤੁਸੀਂ ਪੰਜਵੀਂ ਛੇਵੀਂ 'ਚ ਪੜ੍ਹਦੇ ਹੁੰਦੇ, ਮਾਹੌਲ ਕਿੱਦਾਂ ਦਾ ਸੀ, ਕੀ ਹਿਸਾਬ ਕਿਤਾਬ ਹੁੰਦਾ ਸੀ?
ਬਿਲਕੁਲ ਸਾਦਾ ਸਕੂਲ ਸੀ, ਕੋਈ ਪਰਵਾਹ ਨਹੀਂ, ਕੋਈ ਮਜ਼ਹਬ ਦਾ ਸਵਾਲ ਨਹੀਂ, ਕੋਈ ਚੀਜ਼ ਨਹੀਂ।
ਤੇ ਕਿਹੜੀ ਕਿਹੜੀ ਭਾਸ਼ਾ ਤੁਸੀਂ, ਉਰਦੂ ਜਾਣਦੇ ਹੋ?
ਉਰਦੂ ਮੈਂ ਜਾਣਦਾ। ਉਰਦੂ ਮੇਰੀ, ਮੈਂ 10ਵੀਂ ਤੱਕ ਉਰਦੂ ਪਾਸ ਕੀਤੀ।
10ਵੀਂ ਤੱਕ?
ਹਾਂ। ਹੁਣ ਤੇ ਬੜੇ ਚਿਰ ਹੋ ਗਿਆ ਨਾ।
10ਵੀਂ ਤੱਕ ਤੁਸੀਂ ਉਰਦੂ ਪੜ੍ਹੇ?
ਹਾਂ।
ਤੇ ਕਿਹੜਾ ਕਿਹੜਾ ਮੁਸਲਮਾਨ ਜਿਹੜਾ ਸੀ ਕੋਈ?
ਉਦੋਂ ਲੈਂਗੁਏਜ ਹੀ ਨਹੀਂ, ਨਹੀਂ, ਉਹ ਮੈਨੂੰ ਨਹੀਂ ਮਾਸਟਰ ਨਹੀਂ ਮੈਨੂੰ ਯਾਦ।
ਮਾਸਟਰ ਦਾ ਕੋਈ ਪਤਾ ਜਾਂ ਕੋਈ? 10ਵੀਂ ਤੱਕ ਫਿਰ
ਉਹਦੇ ਬਾਅਦ ਮੈਂ ਖਾਲਸਾ ਹਾਈ ਸਕੂਲ 'ਚ ਪੈ ਗਿਆ।
ਕਿੱਥੇ?
ਨਾਰੋਵਾਲ ਹੀ।
ਕਿੰਨੇ, 10ਵੀਂ ਤੱਕ?
ਨਾ, ਉੱਥੇ ਮੈਂ ਸੱਤਵੀਂ ਪਾਸ ਕੀਤੀ।
ਅੱਛਾ, ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਫਿਰ ਆ ਗਿਆ, ਕ੍ਰਿਸਚੀਅਨ ਸਕੂਲ ਸੀ।
ਕਿੱਥੇ?
ਨਾਰੋਵਾਲ 'ਚ ਹੀ।
ਅੱਛਾ।
ਇਹ ਬਾਜ਼ਾਰ ਦੇ ਵਿੱਚ ਸੀ। ਤੇ ਉਹਦੇ 'ਚ ਮੈਂ ਅੱਠਵੀਂ, ਨੌਵੀਂ, 10ਵੀਂ ਕੀਤੀ।
8 ਤੋਂ ਲੈ ਕੇ ਫਿਰ 10ਵੀਂ ਤੱਕ ਉੱਥੇ ਕੀਤੀ?
10ਵੀਂ ਤੱਕ ਉੱਥੇ। ਨੋਬਲ ਸਰਕਾਰ ਸਾਡਾ ਹੁੰਦਾ ਸੀ ਹੈੱਡਮਾਸਟਰ।
ਉਦੋਂ ਖੇਡਾਂ ਕਿਹਦੇ ਨਾਲ ਖੇਡ ਵੀ ਲਈ ਸੀ ਕੋਈ?
ਨਹੀਂ, ਮੈਂ ਨਹੀਂ ਖੇਡ ਖੂਡ 'ਚ ਕਿਸੇ 'ਚ ਹਿੱਸਾ ਲਿਆ।
ਹਾਂ।
ਤੇ ਲੇਕਿਨ
ਦੂਜੇ ਭੈਣ ਭਰਾ ਕਿੱਡੇ ਕਿੱਡੇ ਸੀ?
ਹੈਂ?
ਦੂਜਿਆਂ ਦਾ ਜਨਮ, ਦੂਜੇ ਭੈਣ ਭਰਾ ਸੀ, ਉਹਨਾਂ ਦਾ ਜਨਮ ਕਿੰਨਾ, ਕਿੱਡੇ ਕਿੱਡੇ ਉਹ?
ਉਹ ਛੋਟੇ ਸੀ।
ਸਾਰਿਆਂ ਦਾ ਉੱਥੋਂ ਦਾ ਜਨਮ?
ਉਹ ਜਾਣੀ ਨਹੀਂ, ਉਹਨਾਂ ਚੋਂ ਨਾ ਜਿਹੜਾ ਮੇਰੇ ਤੋਂ ਛੋਟਾ ਸੀ ਨਾ ਮੇਰਾ ਭਰਾ, ਉਹ ਪੜ੍ਹਨੇ ਹੀ ਨਹੀਂ ਪਿਆ।
ਅੱਛਾ।
ਤੇ ਜਿਹੜਾ ਸੀ ਨਾ ਸਾਰਿਆਂ ਨਾਲੋਂ ਛੋਟਾ, ਕੁਲਦੀਪ ਸਿੰਘ, ਜਿਹੜਾ ਮੁੰਡਾ ਹੁਣ ਮਾਸਟਰ ਦੀ ਗੱਲ ਕਰਦੇ ਹੋ।
ਅੱਛਾ, ਅੱਛਾ।
ਇਹ ਪੜ੍ਹਨ ਪੈ ਗਿਆ ਸੀ ਉੱਥੇ।
ਇਹ Pakistan ਦਾ ਜਨਮ ਇਹਦਾ ਵੀ?
ਇਹਨਾਂ ਦਾ Pakistan ਦਾ।
ਤੇ ਕਿੰਨੇ ਭਰਾ ਦਾ ਜਨਮ ਉੱਥੇ ਸੀ?
ਉੱਥੇ ਸਾਡੇ ਹੀ ਚਾਰਾਂ ਭਰਾਵਾਂ ਦਾ ਸਾਡਾ ਜਨਮ।
Pakistan. ਭੈਣਾਂ ਇੱਥੇ ਹੋਈਆਂ ਨੇ?
ਨਹੀਂ, ਭੈਣ ਵੱਡੀ ਜਿਹੜੀ ਮੇਰੇ ਤੋਂ ਛੋਟੀ, ਉਹਦੀ ਉੱਥੇ ਹੀ।
ਚਾਰ ਭਰਾ ਤੇ ਇੱਕ ਭੈਣ ਜਿਹੜਾ, ਉਹਦਾ ਜਨਮ Pakistan ਦਾ। ਚਲੋ, ਉਸ ਤੋਂ ਬਾਅਦ ਫਿਰ 10ਵੀਂ ਕਰ ਲਈ ਤੇ 10ਵੀਂ 'ਚ ਕਿਹੜੇ ਸੰਨ 'ਚ ਕੀਤੀ?
46 'ਚ ਕੀਤੀ ਮੈਂ, 86 ਕਹਿੰਦੇ।
ਹਾਂ।
46 'ਚ ਕੀਤੀ।
ਫਿਰ?
ਫਿਰ ਦੱਸਾਂ ਹੁਣ ਸਟੋਰੀਆਂ ਦੱਸੀ ਜਾਂ?
ਹਾਂ, ਕਰੈਕਟ ਦੱਸਣੀਆਂ।
ਬਿਲਕੁਲ ਕਰੈਕਟ। ਉਹਦੇ ਬਾਅਦ ਸਾਡਾ ਇੱਕ ਫੁੱਫੜ ਹੁੰਦਾ ਸੀ ਇੱਥੇ ਠੇਠਰ ਕੀ।
ਅੱਛਾ।
ਉਹ ਮਿਲਟਰੀ 'ਚ।
ਕੀ ਨਾਂ ਸੀ ਫੁੱਫੜ?
ਤੇਜਾ ਸਿੰਘ ਰੰਧਾਵਾ।
ਫੁੱਫੜ ਤੇਜਾ ਸਿੰਘ ਰੰਧਾਵਾ।
ਠੇਠਰ ਕੇ।
ਹਾਂ।
ਉਹ ਛੁੱਟੀ ਤੇ ਉਹ ਮੈਨੂੰ ਕਹਿਣ ਲੱਗਾ, ਮੈਂ ਕਿਹਾ, ਫੁੱਫੜ ਜੀ, ਮੈਨੂੰ ਭਰਤੀ ਕਰਾ ਦਿਓ। ਉਦੋਂ 45 ਦੀ ਲੜਾਈ ਹਟੀ ਸੀ ਅਜੇ।
ਉਦੋਂ 1945 ਕਿਹਦੇ ਨਾਲ ਲੜਾਈ ਹੋਈ ਸੀ ਉਹ?
Second World War.
ਅੱਛਾ, ਟੀ ਆਈ ਉਹ, ਉਹਨੇ ਲੜੀ ਸੀ ਫਿਰ ਮਤਲਬ ਕਿ ਤੇਜਾ ਸਿੰਘ ਨੇ।
ਹਾਂ। ਲੜਾਈ ਹਟ ਗਈ ਸੀ।
ਤੇਜਾ ਸਿੰਘ ਮਤਲਬ ਕਿ ਜਿਹੜਾ ਉਹਨੇ ਉਹਦੇ 'ਚ ਭਾਗ ਲਿਆ ਸੀ ਤੇ ਉਹ ਲੜਾਈ ਲੜ ਕੇ ਆਇਆ ਸੀ।
ਉਹ ਉਦੋਂ ਯਾਨੀ ਕਿ ਛੁੱਟੀ ਆਇਆ ਦਾ ਸੀ।
ਛੁੱਟੀ ਆਇਆ ਸੀ? ਅੱਛਾ।
ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਕਿੱਥੇ ਲੜਾਈ ਲੜੀ, ਕਿੱਥੇ ਨਹੀਂ।
ਲੜੀ
ਉਹ ਮੈਨੂੰ ਲੈ ਗਿਆ ਲਾਹੌਰ।
لاہور لے گیا فوج اپنا۔
بھرتی ہون واسطے؟
چھاؤنی چ۔
اچھا۔
لاہور جیہڑا اک چھاؤنی، اک سٹی۔
سٹی وچ؟
اک سٹی تے اک چھاؤنی۔
اچھا۔
چھاؤنی وکھری سی۔ کنٹونمنٹ کیہنوں کہندے آ۔ اوتھے مینوں اوہناں بھرتی کرا دتا سگنل
کور چ؟
سگنل کور چ۔
اچھا، ٹھیک ہے۔
میں بھرتی ہو کے تے اپنا چلا گیا جبل پور۔
جبلپور ہیڈ کوارٹر سی اوہناں دا؟
جبل پور سینٹر سی۔
ہاں ہاں۔
سگنل دا۔
ہاں جی، ہاں جی۔
اودوں۔
میرا ਚਾਚਾ وی ਸਿਗਨਲ ਚ ਆیا تے اوہ وی اوتھے ਜਬਲਪੁਰ ہی ہوندا۔
جبل پور اجے وی اوہ سگنل دا اوتھے ہی آ۔ ہاں۔ اوتھے بھرتی ہویا جدوں میں، کیونکہ انگریز سن اودوں تے انگریزاں دا سی راج، تے کمانڈر جیہڑا انگریز سی، اوہنے جدوں مینوں ویکھیا نا، اوہ مینوں کہندا، بئی بیٹا، گل ہے بئی تیری عمر ٹھیک ہے، لیکن تیرا سریر جیہڑا نا کارا وا، تے توں ایوں کر، تینوں میں بچے پارٹی چ بھرتی کر لینا، تے ایہدے چ بھرتی نہ رہو۔
کارا وا۔
میں اوہنوں کہنا، میں کہیا، میں آیا جوان بھرتی ہو کے، میں ایہدے چ ہی رہنا۔ ہن جیہڑا سی نا صوبیدار اوتھے۔
بچہ فوج وی ہوندی سی اک؟
ہیں؟ بچہ فوج ہوندی سی اودوں۔
اچھا۔
اجے وی ہیگی آ۔
اچھا۔
اوہ اوہنوں کہن لگا بئی جا ایہنوں لے جا باہر، ایہنوں سمجھا، بچے نوں پتہ نہیں، تے ایہہ آپے فیر فوج چ آ جائے گا بچے پارٹی توں بعد۔
ہاں جی، وڈا ہو جاؤگا، طاقتور ہو جائے گا۔
6 مہینیاں بعد ایہنوں لے آواں گے۔ ہاں۔ مینوں اوہ لے آیا باہر، اوہنے مینوں بڑا سمجھایا۔ میں اگلے دن فیر میری پیشی کرا دتی۔ میں کمانڈر نوں کہیا، میں نہیں جناب، میں جوان ہی رہنا، فوج چ ہی رہنا۔
میں فوج چ
اچھا۔ اوہنے فیر مینوں کہیا بئی نہیں، میں تینوں ڈسچارج کر دینا۔ میں کہیا، کر دے۔
اچھا۔
اوتھوں میں ڈسچارج ہو گیا۔
مطلب کہ تسیں اڑے رہے تے اوہنے ڈسچارج کرتا۔
آہ۔
فیر؟
اوہدے بعد فیر میں پنڈ آ گیا، میں ہور کتھے جانا سی؟ اوہ جیہڑا میرا بقایا سی، جنا میں دن اوتھے رہیا، جنا میرا پیسہ بندا سی، اوہناں مینوں دے دتا۔
کنے ملے؟
واہوا کوئی اودوں 80 کو روپئیے ملے ہن۔ اچھا۔ اودوں تنخواہاں ہی گھٹ ہوندیاں۔
کنے چر رہے اوتھے؟
اوتھے میں کم از کم 15-20 دن ہی رہیا۔
اچھا، بھرتی ہون توں بعد؟
ہاں۔ تے اوہدے بعد میں پنڈ آ گیا۔
پنڈ آ کے 46 دے وچ، 47 ਦੇ وچ Pakistan بن جاندا۔ میں کوشش کیتی، کرسچن سکول ہے نا، میں کالج ہے نا۔
کیہڑا؟
بٹالہ۔
آ کرسچن، ہاں، ایہدے کالج۔
ایہدے وچ میں ہون دی کوشش کیتی بھئی میں ایہہ چ پڑھائی کراں، میرے ماں باپ نے۔
جدوں مطلب کہ تسیں اوتھوں آ گئے، تسیں آ گئے بھرتی، تسیں اوہدے چ ہوئے گئے سی 46 چ ہو گئے نا بھرتی؟
ہاں۔ ہاں۔ بھرتی۔
تسیں آ گئے۔
میٹرک پاس کر کے۔
میٹرک پاس کر کے آ گئے۔ میٹرک تسیں 45 چ کر لئی۔
ہاں، 46۔
اچھا، 46 کیتی نا تسیں؟
46۔
ہاں۔ تے مطلب کہ جیہڑا تہاڈا پھپھڑ جیہڑا سی، اوہ 45 چ آیا سی؟
ہاں۔
اوہ چھٹیاں چ اوہ آیا؟
اوہ چھٹی آیا 46 چ، اوہنے مینوں بھرتی، میٹرک توں بعد مینوں بھرتی کرایا۔
ہاں۔ فیر جدوں ایہہ کم ہون ڈیا سی، جدوں مطلب کہ اودھروں تسیں 10ویں کر لئی، بھرتی ہو گئے، گھر آ گئے، اودوں ماحول کداں دا ہو گیا؟
اودوں ماحول جیہڑا سی نا، ساڈے پنڈ دے وچ جنے وی لاگے علاقے ہن۔
پنڈ کیہڑا لاگے نال نال؟
لاگے کوٹلی۔
ایہہ ਮੁਹਾਰ ਸ਼ਰੀਫ۔
کوٹلی باجویاں دی۔ ہاں۔ لالے والی۔
لالے والی۔
چک۔
چک۔
چندیاں والی۔
چندیاں والی۔
اوہدے بعد اپنا باسی کے۔
باسی کے۔
ایہہ ساڈے چار چفیرے تے نارووال۔
تے جیہڑی
تے آہ جیہڑا چندووال اے، ہاں۔ ایہہ وی ساڈے ماسٹر چوتھی تیکاں چندووال دا ماسٹر سی مسلمان، اوہ سانوں پڑھاؤندا رہیا۔
کوئی چندووال کہندا، کوئی والی کہندا۔
ہاں۔
ایہہ وال اے کہ والی آ؟
میرے خیال وال اے۔
چندووال آ۔
اور چندیاں والی وی آ اوہدے لاگے۔
اوہ پنڈ چندیاں والی ہور آ۔
اوہ ساڈے لاگے ای آ۔
ہاں۔
اوہ چندووال دے وچ گھر آ اوہ۔
ہاں جی۔ جدوں ایہہ ہویا کم تے تہاڈے دے لاگے لاگے جداں مطلب کہ ڈیرا بابا نانک ای، تے ڈیرا اودوں کدی ایدھر وی آئے، کدی کرتارپور صاحب گئے کدی؟
اوہ بہت دفعہ آئے۔ ساڈی بھوا سی نا ٹھیٹھر کے۔
ہاں۔ تے بھوا نوں مل آؤندے سی تسیں؟
اسیں بھوا کول آؤندے رہے، اسیں چولے دا میلہ ویہندے رہے، وساکھی تے ایتھے آؤندے رہے۔
مطلب تیجا سنگھ کول، لگدی ہوندی، وساکھی بڑی لگدی ہوندی۔
ایتھے بڑی لگدی ہوندی۔
اک اوتھے پیر مٹھا میاں کی دا کھٹیالا، اوتھے وی کہندے لگدا ہوندا بڑا میلہ اودوں۔
نہیں، نہیں، زیادہ تے ساڈے نارووال لگدی تے یا فیر اسیں ایتھے ساڈے بھنگڑے ایتھے ڈیرے آؤندے ہوندے۔
اچھا۔ نارووال کڈا کو واہوا وڈا؟
نارووال وڈی وڈی تحصیل سی۔
جی، وڈا مطلب کلانور جڈا ہوؤ؟
کلانور والیاں نالوں وڈا سی اودوں۔ تحصیل سی ساڈی، تحصیل سی، ہسپتال بڑا وڈا سی ساڈے۔ ساڈے تاں یعنی کہ جدوں اسیں عمر پھڑی آ نا، اودوں ساڈے تن ہائی سکول سن نارووال دے وچ۔
اچھا۔
اک اسلامیہ، اک خالصہ، ਇੱਕ ਕ੍ਰਿਸਚੀਅਨ।
ਮਤਲਬ ਤਿੰਨਾਂ ਭਾਈਚਾਰਿਆਂ ਦੇ?
ਹੈਂ?
ਤਿੰਨੇ ਕਮਿਊਨਿਟੀ ਜਿਹੜੀ ਆ ਹਿੰਦੂ।
ਫੇਰ ਜਦੋਂ ਅਸੀਂ ਆਏ ਆਂ, ਜਦੋਂ 47, ਉਦੋਂ ਸਨਾਤਨ ਧਰਮ ਦੇ ਵੀ ਕਾਲਜ, ਸਕੂਲ ਖੁੱਲ੍ਹ ਗਿਆ।
ਖੁੱਲ੍ਹ ਗਏ, ਖੁੱਲ੍ਹ ਗਏ, ਖੁੱਲ੍ਹ ਗਏ। ਜਦੋਂ 46 ਹੋ ਗਈ, ਘਰ ਆ ਕੇ ਬਹਿ ਗਏ ਤੁਸੀਂ, ਉਸ ਤੋਂ ਬਾਅਦ ਫਿਰ ਮਾਹੌਲ ਕਿੱਦਾਂ ਦਾ ਹੋ ਗਿਆ ਸੀ?
ਹਾਂ। ਮਾਹੌਲ ਜਿਹੜਾ ਸੀ ਨਾ, ਫਿਰ ਸਾਨੂੰ ਪਤਾ ਲੱਗਾ ਭਈ Pakistan, ਸਾਡਾ ਜਿਹੜਾ ਸਿਆਲਕੋਟ ਹੈ ਨਾ, ਇਹ Pakistan 'ਚ ਆ ਗਿਆ।
ਤਾਂ ਮਤਲਬ ਕਿ ਜਦੋਂ ਇਹ ਕੰਮ
ਮੈਂ ਪਿੰਡ ਆ ਗਿਆ।
ਹਾਂ, ਪਿੰਡ ਆ ਗਏ।
ਹਾਂ।
ਫਿਰ ਉਸ ਤੋਂ ਬਾਅਦ?
ਉਹਦੇ ਬਾਅਦ ਖੇਤੀਬਾੜੀ ਦੇ ਵਿੱਚ ਹੀ।
ਹਾਂ, ਪੈਲੀ ਕਿੰਨੀ ਕੁ ਤੁਹਾਡੀ ਉੱਥੇ?
ਪੈਲੀ ਸਾਡੇ ਕੋਲ ਬੜੀ।
ਕਿੰਨੀ ਕੁ?
ਪੈਲੀ ਤੇ ਸਾਡੇ ਕੋਲ ਇੰਨੀ, ਜਿਹਦਾ ਕੋਈ ਅੰਤ ਕੋਈ ਨਹੀਂ, ਸਾਰੀ ਦਰਿਆ ਬੁਰਦ ਸੀ।
ਅੱਛਾ, ਕਿ ਉਹਦਾ ਹਾਂ ਕਿੰਨੀ?
ਉਹ ਬਸੰਤਰ ਜਿਹੜਾ ਸੀ ਨਾ, ਇਹ ਭੌਂ ਕੇ ਪੈਂਦਾ ਸੀ ਸਾਨੂੰ।
ਅੱਛਾ।
ਇਹ ਸਾਡੇ ਜਿਹੜੇ ਬਜ਼ੁਰਗ ਸਨ ਨਾ, ਉਹ ਮਾਲੀਆ ਨਹੀਂ ਤਾਰਦੇ ਰਹੇ।
ਏਦਾਂ ਹੀ ਕਰਦੇ। ਕਿੰਨੀ ਉਦਾਂ?
ਹੈਂ?
کنی ਆਈਡੀਆ?
ਸਾਡਾ ਕੱਲਿਆਂ ਦਾ ਖੂਹ ਹੁੰਦਾ ਸੀ, ਜਿੱਥੇ ਕਿ ਇੱਕ ਕਮ ਅਜ਼ ਕਮ ਸੱਤ ਖੇਤਰ ਇਹ ਹਨ ਜਿਹੜੇ ਕਿ 5-5, 6-6 ਏਕੜਾਂ ਦੇ ਆ।
ਜਿਹੜੀ ਨਾਰੋਵਾਲ ਆ, ਜਿੱਥੇ ਬਸੰਤਰ ਨਾਲਾ ਨਾ, ਜਿੱਥੇ ਬਸੰਤਰ ਪੋਸਟ ਆ, ਉਹਦੇ ਲਾਗੇ ਇੱਕ ਬੁਰਜੀ ਲੱਗੀ ਆ Pakistan ਦੀ।
ਹਾਂ।
ਅਜਨਾਲੇ ਦੀ ਤਹਿਸੀਲ, ਨਾਰੋਵਾਲ ਦੀ ਨੁੱਕਰ ਤੇ ਡੇਰਾ ਬਾਬਾ ਦੀ ਜਿਹੜੀ ਬਟਾਲਾ ਤਹਿਸੀਲ।
ਅਸੀਂ ਬਿਲਕੁਲ ਉੱਤੇ ਹਾਂ। ਅਸੀਂ ਉੱਥੇ ਹਾਂ।
ਉੱਥੇ ਤਿੰਨ ਮਤਲਬ ਕਿ ਲੱਗੀਆਂ ਵਾ ਤਹਿਸੀਲਾਂ ਦੀ।
ਜਿਹੜੀ ਆ ਨਾ ਕੋਟਲੀ ਬਾਜਵਿਆਂ ਦੀ, ਹਾਂ। ਸਾਡੇ ਪਿੰਡ ਦੀ, ਚੱਕ ਦੀ, ਸਾਡੀ ਪਿੰਡ, ਇਹਨਾਂ ਤਿੰਨਾਂ ਪਿੰਡਾਂ ਦੀ ਇੱਕੋ ਹੀ ਪੋਲ ਹੁੰਦਾ ਹੈ।
ਇੱਕ ਤੇ ਤਿੰਨਾਂ ਦੀ ਜ਼ਮੀਨ ਹੁੰਦੀ ਨਾ, ਇੱਕ ਆਪਾਂ ਤਿੰਨਾਂ ਹੱਦਬੰਦੀ।
ਹੱਦਬੰਦੀ।
ਇੱਕ ਆਪਾਂ ਹੱਦਬੰਦੀ ਸਾਡੀ ਆ ਹੁੰਦੀ ਆ ਪਿੰਡਾਂ ਦੀ।
ਆ ਪਿੰਡਾਂ ਦੀ ਹੱਦਬੰਦੀ।
ਉਹ ਜਿਹੜਾ ਬਸੰਤਰ ਨਾਲਾ ਨਾ, ਉਹਦੇ ਲਾਗੇ ਜਿਹੜੀ ਉੱਥੇ ਤਿੰਨ ਤਹਿਸੀਲਾਂ ਦੀ ਹੱਦਬੰਦੀ ਵੀ ਹੈਗੀ ਆ।
ਆਹੋ। ਇੱਕ ਨਾਰੋਵਾਲ ਦੀ।
ਹਾਂ ਜੀ।
ਤੇ ਇੱਕ
ਡੇਰਾ ਬਟਾਲੇ ਤੇ ਬਟਾਲਾ ਤਹਿਸੀਲ ਦੀ।
ਗੁਰਦਾਸਪੁਰ ਦੀ।
ਹਾਂ ਜੀ।
ਤੇ ਇੱਕ ਅੰਮ੍ਰਿਤਸਰ ਦੀ।
ਹਾਂ ਜੀ, ਅਜਨਾਲਾ, ਹਾਂ, ਤਿੰਨ ਹੁੰਦੀਆਂ ਸੀ।
ਅੰਮ੍ਰਿਤਸਰ ਦੀ।
ਇਹ ਵੀ ਮੈਨੂੰ ਬਜ਼ੁਰਗ ਨੇ ਦੱਸਿਆ ਸੀ ਕਿਸੇ ਨੇ।
ਹਾਂ।
ਕਿ ਏਦਾਂ ਹਾਂ।
ਬਜ਼ੁਰਗਾਂ ਦੇ। ਅਸੀਂ ਆਹ ਦਰਿਆ ਰਾਵੀ ਦੇ ਉੱਤੇ ਨਾ, ਆਪਣਾ ਕੱਸੋ ਵਾਲਾ ਜਿਹੜਾ ਸੀ ਨਾ, ਇਹਦੇ ਵਿੱਚ ਹੈ, ਅੰਮ੍ਰਿਤਸਰ ਦੇ ਵਿੱਚ ਹੈ।
ਹਾਂ।
ਇੱਥੇ ਦਰਿਆ ਦੇ ਰਾਵੀ ਦੇ ਉੱਤੇ ਜਦੋਂ ਵਿਸਾਖੀ ਹੁੰਦੀ ਸੀ ਨਾ, ਅਸੀਂ ਆਪਣੇ ਬੌਲਦ, ਅਸੀਂ ਆਪ, ਪਰਿਵਾਰ, ਜਿੰਨੇ ਮੁੰਡੇ ਖੁੰਡੇ ਜਿੰਨੇ ਵੀ
ਮਤਲਬ ਕਿ ਵਿਸਾਖੀ ਤੇ ਨਹਾਉਣ ਆਉਣਾ ਲੈ ਕੇ ਇਹਨਾਂ ਨੂੰ।
ਇੱਥੇ ਡੰਗਰਾਂ ਨੂੰ ਨਵ੍ਹਾਉਣਾ, ਆਪ ਵੀ ਨਹਾਉਣਾ ਤੇ ਫੇਰ ਉਹਦੇ ਬਾਅਦ ਘਰ ਜਾ ਕੇ ਵਿਸਾਖੀ ਦੇ ਉੱਤੇ ਪਕੌੜੇ, ਫੇਰ ਆ ਜਾਣਾ ਮੇਲਾ ਵੇਖਣ।
ਫਿਰ ਭੰਗੜਾ ਪਾਉਣ ਆਉਣਾ ਫਿਰ।
ਨਾਰੋਵਾਲ।
ਹਾਂ। ਤੇ ਜਦੋਂ ਮਤਲਬ ਕਿ ਇਹ ਕੰਮ ਜੰਗ ਸ਼ੁਰੂ ਦਾ ਹੋਣ ਦਾ ਮਾਹੌਲ ਬਣ ਗਿਆ, ਉਦੋਂ ਕਿੱਦਾਂ ਦਾ ਮਾਹੌਲ ਕੀ ਹੋਇਆ? ਮਤਲਬ ਕਿ ਉਦੋਂ 4-5 ਮਰਬੇ ਹੋਏਗੀ ਜ਼ਮੀਨ?
4-5 ਮਰਬੇ ਨਹੀਂ, ਕੋਈ ਹੋਏਗੀ 2 ਕੁ ਮਰਬੇ ਦੇ ਲਾਗੇ।
2 ਮਰਬਾ 25 ਕਿੱਲਿਆਂ ਦਾ ਮਰਬਾ ਹੁੰਦਾ।
ਆਹੋ।
ਤੇ ਜੇ 75, ਜੇ ਤੁਸੀਂ 76, 75 ਕਹਿੰਦੇ ਹੋ ਤੇ ਫਿਰ?
ਬਹੁਤ, ਬਹੁਤ ਸਾਡੀ ਨਾਰੋਵਾਲ ਦੇ ਵਿੱਚ ਵੀ ਜ਼ਮੀਨ ਸੀ।
ਅੱਛਾ, ਕਿ ਨਾਰੋਵਾਲ ਤਹਿਸੀਲ ਚ?
ਜ਼ਮੀਨ ਸੀ।
ਸ਼ਹਿਰ ਚ?
ਸ਼ਹਿਰ ਚ।
ਤੁਹਾਡੀ ਜ਼ਮੀਨ ਜਿਹੜੀ ਆ, ਇੱਕ ਨਾਰੋਵਾਲ ਹੀ, ਹੋਰ ਕਿਤੇ ਕੋਟਲੀ ਬਾਜਵਾ ਵੀ?
ਨਹੀਂ, ਉੱਥੇ ਨਹੀਂ।
ਬਸੰਤਰ ਵੀ?
ਹੈਂ?
ਬਸੰਤਰ ਨਾਲੇ ਲਾਗੇ?
ਉਹ ਤੇ ਜਿਹੜੀ ਸੀ ਨਾ, ਸਾਡਾ ਨਾਲਾ ਉਹ ਪੁੱਠਾ ਪੈਂਦਾ ਸੀ, ਪਾਣੀ ਪੈਂਦਾ ਹੁੰਦਾ ਸੀ ਤੇ ਉਹਦੇ ਉੱਤੇ।
75 ਕਿੱਲੇ ਦੇ ਕਰੀਬ ਹੋਏਗੀ فیر؟
ਹੋਏਗੀ۔
ਤੇ ਇਹ ਦਰਿਆ ਬੁਰਦ ਕਿੰਨੀ ਸੀ ਚਨੇ ਚੋਂ?
ਸਾਰੀ ਤਕਰੀਬਨ ਜਿਹੜੀ ਹੈ ਨਾ ਸਾਡੀ ਪਿੰਡ ਦੀ ਜ਼ਮੀਨ, ਸੱਚੀ ਗੱਲ ਦੱਸਾਂ, ਉਹ ਸਾਰੀ ਦਰਿਆ ਬੁਰਦ।
ਮੁਹਾਰਾਂ ਦੀ ਸਾਰੀ ਦਰਿਆ ਬੁਰਦ ਦੀ? ਤੇ ਫਿਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ?
ਨਾ, ਸਾਨੂੰ ਜਿਹੜੀ ਨਾਰੋਵਾਲ ਦੀ ਜ਼ਮੀਨ ਸੀ ਨਾ, ਉਹ ਆਈ।
ਮਤਲਬ ਕਿ ਦਰਿਆ ਬੁਰਦ ਵਾਲਾ ਪਿੰਡ ਦੀ ਕਿਸੇ ਨੂੰ ਨਹੀਂ ਮਿਲੀ?
ਨਹੀਂ, ਲੋਕਾਂ ਨੂੰ ਮਿਲੀ ਜਿਹੜੇ।
ਤੁਸੀਂ ਕਹਿੰਦੇ ਨਾ ਕਿ ਸਾਰੀ ਦਰਿਆ ਬੁਰਦ ਦੀ।
ਸਾਡੀ ਜ਼ਿਆਦਾ ਸੀ। ਅੱਛਾ। ਲੋਕਾਂ ਦੀ ਥੋੜ੍ਹੀ। ਸਾਡੀ ਜਿਹੜੀ ਸੀ ਨਾ ਦਰਿਆ ਬੁਰਦ ਦਾ, ਆਈ ਹੋਣੀ ਆ ਨਾਲੇ ਹੀ, ਇੰਨਾ ਕਿਹੜਾ ਵੀ।
ਲੋਕਾਂ ਨੂੰ ਨਹੀਂ ਮਿਲੀ, ਉਹ ਏਦਾਂ ਨਹੀਂ ਮਿਲੀ। ਦਰਿਆ ਬੁਰਦ ਦਾ ਤੁਸੀਂ ਮਾਮਲਾ ਨਹੀਂ ਤਾਰਦੇ, ਹਾਂ। ਜਿਹਨੇ ਮਾਮਲਾ ਤਾਰਤਾ ਸੀ, ਉਹਨੂੰ ਜ਼ਮੀਨ ਇੱਧਰ ਆਹੋ।
ਉਹਨਾਂ ਦੀ ਜ਼ਮੀਨ ਹੈ। ਜਿਹੜੀ ਸੀ ਜਿਹੜੀ ਸੀ ਉਹ ਤਾਰਦੇ ਆ ਨਾ ਦਰਿਆਓਂ ਆਪਣੇ ਬੰਨੇ, ਉਹ ਸਾਡੀ ਆਈ, ਕੋਈ ਨਾਰੋਵਾਲ ਦੀ ਆਈ।
ਕਈ ਓਦਾਂ ਹੀ ਨਹੀਂ ਇੱਧਰ ਕਿੰਨੀ ਮਿਲੀ ਇੱਥੇ ਆਣ ਕੇ?
ਇੱਥੇ ਆਣ ਕੇ ਸਾਡੇ ਫਾਦਰ ਨੂੰ ਇੱਕ ਤੇ ਇੱਥੇ ਬਾਗ ਸੀ। ਹਾਂ। ਇਹ ਮਿਲਿਆ। ਇਹ ਹੁਣ 2 ਕਿੱਲੇ ਇੱਥੇ।
ਬਾਗ, ਇੱਕ ਬਾਗ ਮਿਲਿਆ, ਹੋਰ?
ਤੇ 2 ਕਿੱਲੇ ਇਹਨੂੰ ਮਿਲੀ ਬਿਰਾਨ।
ਅੱਛਾ, ਬਰਿਆਨ।
ਇਹ ਤਿੰਨ ਭਰਾ ਹਨ।
ਅੱਛਾ।
ਤੇ ਦੂਸਰੇ ਜਿਹੜਾ ਉਹਨਾਂ ਨੂੰ ਵੀ ਏਦਾਂ ਬਰਾਨ ਮਿਲੀ ਤੇ ਕੋਈ ਚਾਈ ਮਿਲੀ।
ਚਾਈ ਕਿੰਨੀ ਮਿਲੀ?
ਚਾਈ ਤੇ ਹੁਣ ਚੱਕ ਵੰਡ ਹੋ ਗਈ, ਉਹਦਾ ਨਹੀਂ ਮੈਨੂੰ ਪਤਾ ਕਿੰਨੀ,
ਕਿਉਂਕਿ ਉਹਦਾ ਨਾਮ ਮਾਤਰ ਹੀ ਮਿਲੀ ਨਾ ਫਿਰ।
ਆਹੋ, ਓਦਾਂ ਮਿਲੀ ਨਾ, ਪਹਿਲਾਂ ਸਾਨੂੰ ਪਿੰਡ ਅਲਾਟ ਹੋਇਆ। ਹਾਂ। ਫੇਰ ਅਲਾਟ ਹੋਈ, ਉਦੋਂ ਮੈਂ ਭਰਤੀ ਹੋ ਗਿਆ ਹੋਇਆ।
ਮੈਂ اوتھے وی ਜਾਨਾ ਵਾਂ, اوتھے ਪਹੁੰਚਾਂਗਾ ਤੁਹਾਡੇ ਕੋਲ। ਮੈਨੂੰ ਇਹ ਦੱਸਿਓ ਕਿ ਮਤਲਬ ਕਿ ਪੈਲੀ ਜਿਹੜੀ ਆ ਤੁਹਾਨੂੰ 10-20 ਕਿੱਲੇ ਮਿਲੀ ਫਿਰ ਸਾਰਿਆਂ ਨੂੰ?
ਆਹ, ਇੰਨੀ ਕੁ ਹੋਣੀ ਆ ਤਿੰਨ ਸਾਰੇ ਪਰਿਵਾਰ ਨੂੰ।
ਅਗਲੇ ਫਿਰ ਉਦੋਂ ਕੀ ਮਾਹੌਲ ਕਿੱਦਾਂ ਦਾ ਬਣਿਆ?
ਉਹ ਨਾ
ਲੜਾਈ ਤੋਂ ਪਹਿਲਾਂ ਕੋਈ 10-20 ਦਿਨ?
ਲੜਾਈ ਦੇ, ਮੈਂ ਪਿੰਡ ਦੀ ਗੱਲ ਦੱਸਣਾ। ਉੱਥੇ ਸਾਡਾ ਫਾਦਰ ਜਿਹੜਾ ਸੀ ਨਾ, ਸਰਦਾਰ ਬੰਤਾ ਸਿੰਘ, ਉਦੋਂ ਪਿੰਡ ਦੇ ਜਿਹੜੀ ਵੋਟਾਂ ਹੁੰਦੀਆਂ ਹਨ, ਹਾਂ, ਉਹਦੀਆਂ ਬਣਦੀਆਂ ਹਨ ਜਿਹੜਾ ਮਾਮਲਾ ਤਾਰਦਾ।
ਜਾਂ ਮਾਮਲੇ ਵਾਲਾ ਜਾਂ ਕੋਈ ਜਗੀਰਦਾਰ, ਕੋਈ ਲੰਬਰਦਾਰ, ਕੋਈ ਚੌਕੀਦਾਰ।
ਬਸ।
ਉਹਨਾਂ ਨੂੰ
ਸਾਡੇ ਪਿੰਡ ਦੇ ਵਿੱਚ ਸਾਰੀਆਂ ਮੇਰਾ ਖਿਆਲ ਆ ਪੰਜ ਜਾਂ ਸੱਤ ਹੀ ਹਨ ਜੇਹੜੇ ਕਿ ਵੋਟ ਦਿੰਦੇ ਹਨ।
ਹਾਂ, ਮਤਲਬ ਕਿ ਜਾਂ ਜਮਾਂਦਾਰਾਂ ਦੀ ਪੈਂਦੀਆਂ ਸੀ, ਜਾਂ ਜਿਹੜੇ ਉਹਨਾਂ ਦੇ ਸਰਕਾਰ ਦੇ ਬੰਦੇ ਸੀ, ਉਹਨਾਂ ਦੀ ਪੈਂਦੀਆਂ ਸੀ।
ਬਾਕੀ ਕਿਸੇ ਕੌਮ ਨੂੰ ਤੇ ਸਾਡਾ ਜਿਹੜਾ ਫਾਦਰ ਸੀ ਨਾ, ਇਹ ਜੇਹੜੇ ਹਨ ਨਾ ਆਪਣਾ ਕੋਟਲੀ ਬਾਜਵੇ ਦੇ, ਉਹਨਾਂ ਨਾਲ ਚੰਗੇ ਤਾਅਲੁਕਾਤ ਸਨ। ਸਾਡੀ ਜ਼ਮੀਨ ਵੀ ਜਿਹੜੀ ਦਰਿਆ ਬੁਰਦ ਹੋਈ ਹੈ ਨਾ, ਉਹ ਹੈ ਹੀ ਕੋਟਲੀ ਦੇ ਨਾਲ ਸੀ।
ਮਤਲਬ ਕਿ ਇਹ ਕੋਟਲੀ ਬਾਜਵਾ ਤੇ ਜਿਹੜਾ ਮੁਹਾਰਾਂ ਸ਼ਰੀਫ ਨਾਲ ਨਾਲ ਪਿੰਡ ਇਕੱਠੇ ਹੀ ਆ?
ਨਹੀਂ, ਪਿੰਡ ਦੇ ਵਿੱਚ 2 ਕਿਲੋਮੀਟਰ ਦਾ ਫਰਕ ਹੈ।
ਅੱਛਾ, ਅੱਛਾ, 2 ਕਿਲੋਮੀਟਰ।
ਤੇ ਵਿੱਚ ਸਰਹੱਦ ਇੱਕੋ ਦੀ ਲੱਗਦੀ। ਅੱਛਾ। ਆਹ ਕੋਟਲੀ ਲੱਗਦੀ ਹੈ, ਸਾਡੀ ਲੱਗਦੀ।
ਠੀਕ ਹੈ।
ਤੇ ਸਾਡੀ ਚਰਾਗਾਹ وی جیہڑی سی نا، ڈنگر ڈونگر چاردے آں، اوہناں دے سرحد دے نال ای۔
تہاڈا پاپا دسدا کہ میں بسنتر نالے دے ایدھر ڈنگر ڈونگر میں چاردا رہیا۔ ہاں۔ اپنے مامیاں دے ایتھے نا، ہاں۔ بسنتر نالے دے۔ اک تے راوی اے نا۔
اوہناں دا پنڈ کیہڑا سی؟
کوٹلی باجوہ۔
آہو، ایہہ ایدھر آؤندے ہونے۔
آہو، آہو۔
اچھا، اوہدے بعد نا فیر ماحول جدوں خراب ہو گیا۔
نہیں، ایہہ جدوں باپو جی، تہاڈے پتا جی ووٹ بناؤندے سی، تے ووٹ توں فیر کی مطلب کہ؟
ووٹ ایہہ جدوں اک ٹرک آؤندا سی، جیہڑے اک پورے دا پورا تحصیل دے بندیاں نوں لے کے تے جا کے ووٹ پا آؤندے۔ اوہ ہر اک پنڈ چ جاندا سی، اوتھوں جیہڑا ووٹ پنج چار آدمی ہوندے، اوہناں نوں چکدا سی تے جا کے تحصیلے دیندے ہن، یا پتا نہیں سیالکوٹ تاردے ہن، ایہناں مینوں نہیں یاد۔
مطلب کہ پنڈاں چ مطلب کہ ووٹاں پاؤن واسطے ٹرک آؤندے تے اوتھے ووٹاں پاؤن جاندے۔
اوہ لے کے جاندے ہن ووٹاں پاؤن واسطے۔
ہاں جی، فیر اوس توں بعد؟
اوتھے ووٹاں اوہدی واقفی سی۔
اچھا، پاپے دی، ہاں۔
میرے پاپے دی۔
اوہ جانکار ای لوک وچردا سی۔
ہاں، کہ اوہدی ووٹ سی۔ تے ووٹ وی اکو گھر دے وچوں اکو دی بندی، باقی دیاں نہیں بندی۔ باقی بھراواں دیاں نہیں بندی۔
نہیں بندی، مکھی دی بندی۔
مکھی دی بندی۔ اوہنوں اوہناں کوٹلی والیاں نے بلایا۔
اچھا۔
اوتھے ای لالے والی جیہڑے ہن، اوہ وی آئے۔
لالے والی وی آئے۔
لاگے پنڈ سی۔
جیہڑے نال نال دے پنڈاں دے جیہڑے معتبر جیہڑے سی، اوہ اوہناں نوں سدیا۔
اوتھے اکٹھے ہوئے۔
آہو۔
اوہناں نے آہ صلاح کیتی۔
تہانوں پتا کنے کوٹلی باجوے والے کنے سدیا ہوؤگا؟
ایہہ نہیں یاد مینوں۔
اک اوتھے جیہڑا ترپت چندر باجوہ نا، اوہدا پنڈ وی اوہو ای آ۔
آہو، ہو سکدا۔
اوہدا بھرا اک جیہڑا سی نا، اوہدا بھرا اک جیت سنگھ سی، اوہ فوج چوں آیا سی۔ اوہنے وی اودوں بڑے لوکاں دی جاناں بچائیاں، اوہنے وی واہوا لوکاں دی مدد کیتی۔
ہندوستان آزاد ہو گیا۔
ہاں۔
جیہڑا گرداسپور آ، ایہہ آ گیا جے Pakistan چ۔ تسیں اپنے بچے جیہڑے نیں نا ہن امبرسر بھیجنے نیں، لاہور وی نہیں۔ اوہناں نوں پتا ہونا، کہندا لاہور ول وی نہیں بھیجنے، امبرسر بھیجنے نیں۔ تسیں باہر نکل چلو، اپنے بچے بندے رہ جاؤ، عورتاں بچے جیہڑے نیں نا سارے ای اپنا ایتھے لے جاؤ اپنا امبرسر۔
امبرسر۔
تے کجھ ساڈے جٹ، ایہہ گل تے کرن والی نہیں آ۔ ہاں۔ کجھ میرا چاچا سی، ایہہ پہلاں ای گئے جتھے بنھ کے، امبرسر دے وچ عام قتل عام ہور شروع ہو گیا ہویا اے۔
ਮਤਲਬ ਕਿ ਇਹ ਮਤਲਬ ਕਿ ਪਰਿਵਾਰ, ਕੀ ਚਾਚੇ ਦਾ ਨਾਂ ਸੀ?
ਨਹੀਂ, ਸਾਡਾ ਚਾਚਾ ਹਰਬੰਸ ਸਿੰਘ ਹੁੰਦਾ।
ਅੱਛਾ।
ਇਹ ਪਹਿਲਾਂ ਹੀ ਆਪਣੇ ਅੰਮ੍ਰਿਤਸਰ ਘੁੰਮਣ ਡਏ ਦੇ ਆ। ਹੋਰ ਵੀ ਇਹਨਾਂ ਦੇ ਨਾਲ ਮੁੰਡੇ ਗੁੰਡੇ।
ਕਿਹਦੇ ਵਾਸਤੇ?
ਹੈਂ?
ਉੱਦਾਂ ਹੀ ਆਪਣੇ ਜਾਨਾਂ ਬਚਾਉਣ ਵਾਸਤੇ ਜਾਂ ਮਤਲਬ ਕਿ ਲੁੱਟ ਮਾਰ ਕਰਨ ਵਾਸਤੇ ਜਾਂ ਦੂਜਾ?
ਨਹੀਂ, ਨਹੀਂ। ਨਹੀਂ, ਨਹੀਂ, ਕੌਮ ਦੀ ਮਦਦ ਕਰਨ।
ਓਕੇ, ਮਤਲਬ ਕਿ ਇਹ ਜਿਹੜੇ ਸੀ ਆਪਣੇ ਸਿੱਖਾਂ ਦੇ ਮਤਲਬ ਕਿ ਜਿਹੜੀ ਆ ਕਿ ਉਹਨਾਂ ਦੀਆਂ ਮਤਲਬ ਕਿ ਜਾਨਾਂ ਬਚਾਉਣ ਵਾਸਤੇ ਪਹੁੰਚ ਗਏ।
ਹਾਂ।
ਠੀਕ ਆ। ਇਹ ਹਰਿਮੰਦਰ ਸਾਹਿਬ ਗਏ ਸੀ?
ਇਹ ਨਹੀਂ ਮੈਨੂੰ ਪਤਾ ਕਿੱਥੇ ਗਏ ਨੇ।
ਇੱਕ ਹੁੰਦਾ ਕਿ ਕਈ ਵਾਰੀ ਹੁੰਦੇ ਆ ਆਪਣੇ ਜਿੱਦਾਂ, ਇਹ ਗੁਰਸਿੱਖ ਸੀ?
ਨਹੀਂ। ਇਹ ਗੁਰਸਿੱਖ ਸਨ, ਸਾਡੇ ਸਿੱਖ ਸਨ।
ਇਹ ਜਿਹੜੇ ਜਿੱਦਾਂ ਕਈ ਵਾਰੀ ਸੋਚਦੇ ਸੀ, ਕਈ ਬੰਦੇ ਇਹ ਵੀ ਸੀ ਕਿ ਅਸੀਂ ਹਰਿਮੰਦਰ ਸਾਹਿਬ ਚੱਲ ਜਾਈਏ, ਕਿਤੇ ਸਾਡੇ ਹਰਿਮੰਦਰ ਸਾਹਿਬ ਵੀ ਕੋਈ ਮਾੜੀ ਚੰਗੀ ਗੱਲ ਨਾ ਹੋ ਜੇ, ਉੱਥੇ ਚੱਲ ਜਾਈਏ।
ਜਿਹੜੇ ਬੰਦੇ ਗਏ ਆ, ਉਹ ਉਹ ਵੀ ਸਿੱਖ ਸਨ। ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਏਗਾ ਜਿਹਨੇ ਜੋ ਸਾਡੇ ਨਾਲ
ਜਥੇ ਗਏ ਸੀ ਕਤਲੋ ਗਾਰਤ ਦਾ ਬਦਲਾ ਲੈਣ ਲਈ।
ਜਦੋਂ ਅਸੀਂ ਘਰੋਂ ਨਿਕਲੇ ਆ ਨਾ, ਉਦੋਂ ਚਾਚਾ ਸਾਡਾ ਜਿਹੜਾ ਸੀ, ਉਹ ਅੰਮ੍ਰਿਤਸਰ ਦੇ ਵਿੱਚ ਸੀ, ਇਹਦੇ ਨਾਲ ਜਿਹੜੇ ਬੰਦੇ ਆ, ਉਹ ਸਾਡੇ ਨਾਲ ਹੈਂ?
ਕਈ ਇਹ ਵੀ ਆ ਗਏ ਨਾ। ਕਈ ਬੰਦੇ ਇਹ ਦੱਸਦੇ ਆ ਕਿ ਜਿੱਦਾਂ ਆਪਣੇ ਜਦੋਂ ਮਤਲਬ ਕਿ ਸਾਡੇ ਭਰਾਵਾਂ ਨੂੰ ਉਹਨਾਂ ਨੇ ਮਾਰਿਆ, ਮੁਸਲਮਾਨਾਂ ਨੇ ਕਤਲੇਆਮ ਕੀਤੀ ਆ।
ਉਹ ਤੇ ਆਮ ਹੋ ਗਿਆ ਸੀ ਨਾ, ਉਹਨਾਂ ਗੱਡੀਆਂ ਵੱਢ ਕੇ ਭੇਜਣੀਆਂ, ਉਹਨਾਂ ਗੱਡੀਆਂ ਵੱਢ ਕੇ ਭੇਜਣੀਆਂ, ਗੱਡੀਆਂ ਦੇ
ਕਹਿੰਦੇ ਕਿ ਫਿਰ ਕਈ ਸਾਡੇ ਜਥੇ ਵੀ ਗਏ ਲੋਕਾਂ ਦੇ, ਮਤਲਬ ਕਿ ਜਥੇ ਗਏ ਆ।
ਜਥੇ ਵੀ ਵੱਢਦੇ ਰਹੇ ਨੇ।
ਜਥੇ ਗਏ ਆ ਬਚਾਉਣ ਵਾਸਤੇ, ਇੱਕ ਦੂਜੇ ਦੀ ਮਦਦ ਕਰਨ ਵਾਸਤੇ।
ਅੱਛਾ, ਇਹਨਾਂ ਕਿਹਾ ਬਈ ਤੁਸੀਂ ਆਪਣੇ ਔਰਤਾਂ ਤੇ ਬੱਚੇ ਸਾਰੇ ਜਿਹੜੇ ਨੇ ਤੇ ਬੰਦੇ ਭਾਵੇਂ ਇੱਥੇ ਰਹਿ ਜਾਣ।
ਮੋਤਬਰ ਰਹਿ ਪਣ ਇੱਥੇ।
ਬੰਦੇ ਜਿਹੜੇ ਨੇ ਜਵਾਨ, ਉਹ ਰਹੋ, ਬਾਕੀ ਆਪਣੀ ਇੱਜ਼ਤ ਬਚਾਉਣ ਵਾਸਤੇ ਸਾਰਿਆਂ ਨੂੰ।
ਅੱਛਾ।
ਇਹ ਫਿਰ ਉੱਥੋਂ ਮੀਟਿੰਗ ਕਰਕੇ ਸਾਡਾ ਪਿਓ ਆ ਗਿਆ।
ਅੱਛਾ।
ਹਾਂ, ਅਜੇ ਉਦੋਂ ਨਵਾਂ ਹੀ ਗੁਰਦੁਆਰਾ ਬਣਾਇਆ ਸੀ ਪੱਕਾ ਆਪਣੇ ਮਹੱਲੇ 'ਚ। ਤੇ ਉਹ ਪਲਸਤਰ ਨਹੀਂ ਹੋਇਆ, ਇੱਟਾਂ ਹੀ ਖੜ੍ਹੀਆਂ ਕਰਕੇ ਤੇ ਉੱਤੇ ਬਾਲੇ ਪਾਏ ਹਨ। ਸਾਡੇ ਪਿਓ ਨੇ ਆਣ ਕੇ ਨਾ
ਇਹਦੇ ਵਿੱਚ ਹਿੰਦੂ ਵੀ ਤੇ ਸਿੱਖ ਵੀ?
ਕੀ?
ਜਿਹੜੀ ਮੀਟਿੰਗ ਹੋਈ, ਉਹਦੇ 'ਚ ਹਿੰਦੂ ਸਿੱਖ ਵੀ ਹੈਗੇ ਆਪਣੇ, ਕੋਈ ਸਿੱਖ ਵੀ, ਕੋਈ ਹਿੰਦੂ ਵੀ।
ਸਾਰਿਆਂ ਨੂੰ ਬੁਲਾਇਆ ਇਹਨਾਂ, ਉੱਥੇ ਗੁਰਦੁਆਰੇ ਇਕੱਠੇ ਹੋਏ। ਜ਼ਿਆਦਾਤਰ ਸਿੱਖਾਂ ਦਾ ਜ਼ੋਰ ਸੀ ਸਾਡੇ।
ਜ਼ਿਆਦਾ ਸਿੱਖ।
ਹਿੰਦੂ ਵੀ ਹੈ ਹਨ ਸਾਡੇ, ਪਰ ਉਹ ਵੀ ਸਾਡੇ ਨਾਲ ਹੀ ਉੱਠ ਆਏ ਵਿਚਾਰੇ।
ਮਤਲਬ ਕੋਟਲੀ ਬਾਜਵੇ ਦੇ ਗੁਰਦੁਆਰੇ ਮੀਟਿੰਗ ਕੀਤੀ।
ਇਹ ਮੀਟਿੰਗ ਹੋ ਕੇ ਪਿਓ ਸਾਡਾ ਆ ਗਿਆ, ਉਹਨੂੰ ਕਿਹਾ ਬਈ ਤੁਸੀਂ ਆਪਣੇ ਬਾਲ ਬੱਚੇ ਅੰਮ੍ਰਿਤਸਰ ਭੇਜ ਦਿਓ।
ਸੁਰੱਖਿਅਤ ਕਰੋ ਇਹਨਾਂ ਨੂੰ।
ਇਹਨਾਂ ਨੂੰ ਪ੍ਰੋਟੈਕਟ ਕਰੋ, ਬਾਕੀ ਤੁਸੀਂ ਰਹਿ ਜਾਓ, ਜੋ ਹੋਏਗਾ ਬਾਅਦ ਚ ਵੇਖਿਆ ਜਾਏ।